ਸੰਦੀਪ, ਮੇਰਾ ਤੇ ਉਹਨੂੰ ਸਮਝਾਉਣ ਦਾ ਫਰਜ਼ ਸੀ, ਫੇਰ ਵੀ ਮੈਂ ਕੋਈ ਨਹੀਂ ਲਵਲੀ ਨੂੰ ਵੀ ਇੱਕ ਵਾਰ ਸਮਝਾਉਂਗੀ ਕਿ ਜੇ ਤੂੰ ਬਾਹਰ ਜਾਣਾ ਵਾ, ਘਰੋਂ ਪੈਸੇ ਲਾਉਣੇ ਆ ਤੇ ਸੋਚ ਲਾ, ਪੈਸੇ ਘਰ ਆਪਣੇ ਪਿਓ ਦੇ ਅਕਾਊਂਟ 'ਚ ਪਾਉਣੇ ਪੈਣੇ ਈ ਓ। ਤੇ ਜੇ ਤੂੰ ਕਹੇ ਕੱਲ ਨੂੰ ਜਾ ਕੇ ਮੈਂ ਮਨਮਰਜ਼ੀਆਂ ਕਰਾਂ, ਘਰ ਦੀ ਨੂੰ ਪੈਸੇ ਪਾਵਾਂ, ਉਹ ਕੰਮ ਨੀ ਓ ਬਣਨਾ। ਸਾਂਝੇ ਥਾਂ ਹੀ ਤਾਂ ਹੀ ਘੱਲਣ ਲੱਗੇ ਆ ਤੈਨੂੰ।
ਮੰਮੀ, ਮੈਂ ਸੌ ਗੱਲ ਦੀ ਇੱਕੋ ਗੱਲ ਕਹਿਨੀ ਆ ਕਿ ਮੈਂ ਸਾਂਝੇ ਥਾਂ ਤੋਂ ਪੈਸੇ ਨਹੀਂ ਦੇਣੇ, ਜਿੱਥੋਂ ਮਰਜ਼ੀ ਲਿਆਵੇ ਤੇ ਚੱਲ ਜੇ ਬਾਹਰ।
ਆਹ ਤੇ ਜਾਪੀ ਪੈ ਗਿਆ ਵਾ। ਦਲਜੀਤ ਤੇ ਵਿਚਾਰਾ ਮੰਨ ਗਿਆ ਸੀ, ਹੁਣ ਇਹ ਕਹਿੰਦੀ ਨਹੀਂ, ਤੇ ਜੇ ਉਹਨੂੰ ਪੈਸੇ ਨਾ ਦਿੱਤੇ ਤਾਂ ਵੀ ਕੰਮ ਔਖਾ ਵਾ। ਚੱਲ ਕੋਈ ਗੱਲ ਨਹੀਂ।
ਗੋਡੇ ਨਾਲ ਹੀ ਲਾ ਕੇ ਬੈਠਾ ਰਹਿੰਦਾ ਵਾ, ਹੋਰ ਕਰਦੇ ਵੀ ਕੀ ਤੁਸੀਂ?
ਮੇਰੀ ਸੁਣ ਲਓ ਇੱਕ ਗੱਲ, ਠੀਕ ਵਾ ਨਾ? ਆ ਮੰਮੀ ਨੂੰ ਨਾ ਚੁਗਲੀਆਂ ਜਿਹੀਆਂ ਲਾਉਣੋਂ ਹਟ ਜਾਓ।
ਮੈਂ ਇੱਕੋ ਗੱਲ
ਤੁਹਾਨੂੰ ਬੜੀ ਵਾਰ ਕਹਿਣ ਡਈ ਆ।
ਇਹਨਾਂ ਨੂੰ ਕਹਿੰਨੀ ਆ, ਆ ਪੱਖਾ ਬਣਵਾ ਕੇ ਲਿਆਓ, ਗਰਮੀ ਵਿੱਚ ਲਾ ਕੇ ਕਿਤੇ ਬਾਹਰ ਬਹਿ ਹੀ ਜਾਈਦਾ ਵਾ। ਕੁੱਤਿਆਂ ਗਵਾਉਣੀ ਕਰਕੇ ਤਾਂ ਸੁੱਟਿਆ ਵਾ ਐਵੇਂ ਹੀ। ਮੁੰਡਿਆਂ ਨੂੰ ਤਾਂ ਕਿਤੇ ਪਤਾ ਹੀ ਨਹੀਂ ਵੀ ਘਰ ਦੀ ਚੀਜ਼ ਵਾ ਕੋਈ ਬਣਾ ਕੇ ਰੱਖਣੀ ਹੁੰਦੀ ਆ ਨਾ। ਨਵਾਂ ਹੀ ਹੋ ਜੇ।
ਮੰਮੀ, ਤੁਸੀਂ ਕੀ ਕਰਨ ਡੇ ਇੱਥੇ?
ਕਰਨਾ ਪੁੱਤ ਮੈਂ ਕੀ ਆ, ਆ ਪੱਖਾ ਵੇਖਣ ਡਈ ਆ ਵੀ ਚੰਗਾ ਭਲਾ ਵਾ, ਕਿਤੇ ਗਰਮੀਆਂ ਵਿੱਚ ਬਾਹਰ ਲਾ ਕੇ ਬਹਿ ਹੀ ਜਾਈਦਾ ਵਾ, ਇਹਨੂੰ ਠੀਕ ਕਰਾ ਕੇ ਲਿਆਉਣ।
ਕੋਈ ਗੱਲ ਨਹੀਂ, ਇਹ ਠੀਕ ਹੋ ਜਾਊਗਾ। ਮੇਰੀ ਗੱਲ ਸੁਣਿਓ, ਉੱਥੇ ਆਇਓ।
ਕੀ ਗੱਲ ਵਾ ਸੰਦੀਪ?
ਆ ਜਾਓ, ਦੱਸਦੀ ਤੁਹਾਨੂੰ।
ਹਾਂ ਦੱਸ ਸੰਦੀਪ, ਕੀ ਹੋਇਆ ਵਾ, ਕੀ ਗੱਲ ਵਾ?
ਮੰਮੀ, ਤੁਸੀਂ ਇਹ ਫੈਸਲਾ ਕਿੱਦਾਂ ਲੈ ਲਿਆ ਕਿ ਸਾਂਝੇ ਥਾਂ ਪੈਸੇ ਦੇ ਕੇ ਤੇ ਉਹਨੂੰ ਬਾਹਰ ਭੇਜਣਾ ਵਾ? ਵੱਡਾ ਤੇ ਦਲਜੀਤ ਹੀ ਆ ਨਾ, ਉਹਨੂੰ ਪੱਠੇ ਪਾਉਣ ਜੋਗਾ ਹੀ ਰੱਖਿਆ ਵਾ। ਮੈਂ ਇਹ ਕੰਮ ਨਹੀਂ ਹੋਣ ਦੇਣੇ ਮੰਮੀ।
ਵੇਖ ਸੰਦੀਪ, ਉਹ ਬਾਰ-ਬਾਰ ਇੱਕੋ ਗੱਲ ਹੀ ਕਰੀ ਜਾਣ ਡਈ ਸੀ, ਉਹਨੇ ਡਿਪਰੈਸ਼ਨ 'ਚ ਚਲ ਜਾਣਾ ਵਾ। ਹੁਣ ਤੂੰ ਵੀ ਸਿਆਣੀ ਆ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਘੱਲ ਦੋ। ਪੁੱਤ ਵੇਖ, ਤੁਹਾਡੇ ਬਾਰੇ ਵੀ ਅਸੀਂ ਕੁਛ ਸੋਚਾਂਗੇ, ਏਦਾਂ ਥੋੜਾ। ਜੇ ਉਹ ਘਰ ਪੈਸੇ ਘੱਲੂਗਾ ਤੇ ਠੀਕ ਆ, ਇਹ ਤਾਂ ਸਾਰੀ ਗੱਲਬਾਤ ਉਹਦੇ ਨਾਲ ਹੋਈ ਆ ਦਲਜੀਤ ਨਾਲ।
ਜੇ ਮੰਮੀ ਜਿੰਨੇ ਪੈਸੇ ਉਹਨੂੰ ਦੇਣੇ ਆ ਨਾ, ਓਨੇ ਫਿਰ ਸਾਨੂੰ ਚਾਹੀਦੇ ਆ। ਅਸੀਂ ਉਦਣ ਕਿਹਾ ਸੀ ਨਾ ਤੁਹਾਨੂੰ ਕਿ ਸਾਂਝੇ ਥਾਂ ਪੈਸੇ ਦੇ ਦਿਓ ਤੇ ਪੈਲੀ ਲੈ ਲੈਨੇ ਆ, ਤੇ ਤੁਸੀਂ ਕਿੰਨੀਆਂ ਗੱਲਾਂ ਸੁਣਾਈਆਂ ਸੀ।
ਵੇਖ ਸੰਦੀਪ ਪੁੱਤ, ਪੈਲੀ ਤੁਹਾਨੂੰ ਲੈ ਦਿੰਦੇ ਤੇ ਦੂਜਾ ਕਹਿੰਦਾ ਵੀ ਸਾਡਾ ਮਾਂ ਪਿਓ ਨਹੀਂ ਤੁਸੀਂ, ਉਹਨਾਂ ਦਾ ਹੀ ਮਾਂ ਪਿਓ ਸੀ, ਉਹਨਾਂ ਨੂੰ ਤੁਸੀਂ ਪੈਸੇ ਦੇ ਤੇ, ਤੇ ਸਾਡੇ ਵਾਰੀ ਕਹਿੰਦੇ ਜੇ ਕੁਝ ਨਹੀਂ ਹੈਗਾ। ਚੱਲ ਕੋਈ ਗੱਲ ਨਹੀਂ, ਇੱਕ ਵਾਰ ਬਾਹਰ ਘੱਲ ਕੇ ਵੇਖ ਤੇ ਲੈਣ ਦੇ, ਪੈਸਾ ਧੇਲਾ ਘਰ ਘੱਲਦਾ ਵੀ ਆ ਕਿ ਨਹੀਂ ਘੱਲਦਾ। ਜੇ ਨਾ ਘੱਲੂਗਾ ਤੇ ਕੋਈ ਗੱਲ ਨਹੀਂ, ਪੈਲੀ ਸਾਰੀ ਤੇਰੇ ਡੈਡੀ ਦੇ ਨਾਂ ਹੀ ਆ, ਤੁਹਾਡਾ ਵੀ ਕੁਛ ਸੋਚ ਲਾਂਗੇ ਫਿਰ।
ਮੰਮੀ, ਮੇਰੀ ਸੁਣੋ ਗੱਲ, ਮੈਂ ਤਾਂ ਨਹੀਂ ਮੰਨਣਾ ਹੈਗਾ, ਮੈਨੂੰ ਤੁਹਾਡੀ ਇਹ ਗੱਲ ਨਹੀਂ ਮਨਜ਼ੂਰ ਹੈਗੀ। ਤੇ ਉਹਦਾ ਕੀ ਪਤਾ ਜਾ ਕੇ ਬਾਹਰ ਉਹਨੇ ਪੈਸੇ ਭੇਜਣੇ ਆ ਕਿ ਨਹੀਂ ਭੇਜਣੇ। ਜਿੱਦਾਂ ਦੀ ਉਹ ਸਗਾਤ ਹੈਗੀ ਆ ਨਾ, ਉਹ ਪੈਸੇ ਪਾਉਣ ਦਊਗੀ ਇੱਥੇ? ਉਹਨੇ ਤੇ ਕਦੀ ਵੀ ਨਹੀਂ ਦੇਣੇ, ਉਹਨੇ ਆਪੇ ਸਾਂਭਿਆ ਕਰਨੇ ਪੈਸੇ।
ਵੇਖ ਸੰਦੀਪ, ਮੇਰਾ ਤੇ ਉਹਨੂੰ ਸਮਝਾਉਣ ਦਾ ਫਰਜ਼ ਸੀ, ਫੇਰ ਵੀ ਮੈਂ ਕੋਈ ਨਹੀਂ ਲਵਲੀ ਨੂੰ ਵੀ ਇੱਕ ਵਾਰ ਸਮਝਾਉਂਗੀ ਵੀ ਜੇ ਤੂੰ ਬਾਹਰ ਜਾਣਾ ਵਾ, ਘਰੋਂ ਪੈਸੇ ਲਾਉਣੇ ਆ ਤੇ ਸੋਚ ਲਾ, ਪੈਸੇ ਘਰ ਆਪਣੇ ਪਿਓ ਦੇ ਅਕਾਊਂਟ 'ਚ ਪਾਉਣੇ ਪੈਣੇ ਈ ਓ। ਤੇ ਜੇ ਤੂੰ ਕਹੇ ਕੱਲ ਨੂੰ ਜਾ ਕੇ ਮੈਂ ਮਨਮਰਜ਼ੀਆਂ ਕਰਾਂ, ਘਰ ਦੀ ਨੂੰ ਪੈਸੇ ਪਾਵਾਂ, ਉਹ ਕੰਮ ਨੀ ਉਹ ਬਣਨਾ। ਸਾਂਝੇ ਥਾਂ ਅਸੀਂ ਤਾਂ ਹੀ ਘੱਲਣ ਲੱਗੇ ਆ ਤੈਨੂੰ।
ਮੰਮੀ, ਉਹ ਇੱਥੇ ਮੰਨ ਜੂਗਾ, ਉੱਥੇ ਜਾ ਕੇ ਮੁੱਕਰ ਗਿਆ ਤੇ ਫੇਰ?
ਕੋਈ ਗੱਲ ਨਹੀਂ, ਨਹੀਂ ਮੁੱਕਰਦਾ, ਅਸੀਂ ਤੇ ਜੀਂਦੇ ਜਾਗਦੇ ਬੈਠੇ ਆ ਨਾ। ਤੂੰ ਏਦਾਂ ਦੀ ਗੱਲ ਆਪਣੇ ਦਿਮਾਗ 'ਚ ਕਿਉਂ ਲਿਆਉਂਦੀ ਆ?
ਮੰਮੀ, ਰਹਿਣ ਤੋਂ, ਕੋਈ ਗੱਲ ਨਹੀਂ, ਜਿੱਥੋਂ ਮਰਜ਼ੀ ਲਾਵੇ ਪੈਸੇ, ਸਾਂਝੇ ਥਾਂ ਤੋਂ ਨੀ ਮੈਂ ਦੇਣ ਦੇਣੇ।
ਸੰਦੀਪ, ਆ ਤੇ ਰੱਟਾ ਜਿਹਾ ਪਾਉਣ ਵਾਲੀ ਗੱਲ ਵਾ, ਤੂੰ ਤੇ ਸਿਆਣੀ ਆ ਪੁੱਤ, ਤਾਂ ਹੀ ਤੇ ਨਾ ਦਲਜੀਤ ਨਾਲ ਸਲਾਹ ਕੀਤੀ ਸੀ ਕਿ ਦਲਜੀਤ ਏਦਾਂ ਕਰ ਲਈਏ।
ਉਹ ਮੈਨੂੰ ਨੀ ਉਹਨਾਂ ਤੇ ਤਰਸ ਆਉਂਦਾ, ਠੀਕ ਆ ਨਾ? ਜਿੱਦਾਂ ਦੀ ਉਹ ਹੈਗੀ ਆ, ਕਦੀ ਮੇਰੇ ਨਾਲ ਰਲ ਮਿਲ ਕੇ ਰਹੀ ਆ?
ਜੇ ਸੰਦੀਪ ਤੇਰੇ ਨਾਲ ਰਲ ਕੇ ਨਹੀਂ ਰਹੀ ਤੇ ਮੇਰੇ ਨੂੰ ਪੁੱਛ ਕੇ ਸਾਰੇ ਕੰਮ ਕਰਦੀ ਆ। ਕੱਲ ਹੁਣ ਗਈ ਸੀ, ਮੈਨੂੰ ਪੁੱਛ ਕੇ ਗਈ ਸੀ, ਤੇਰੇ ਸਾਹਮਣੇ ਗਈ ਸੀ ਨਾ। ਜਾਂ ਤੇ ਤੂੰ ਕਵੇਂ ਨਾ ਵੀ ਮੰਮੀ ਨਾਲ ਉਹਦੀ ਬੜੀ ਸਲਾਹ ਵਾ।
ਤੇ ਤਾਂ ਸਾਥ ਦੇਣ ਡੇ ਉਹਨਾਂ ਦਾ ਫਿਰ?
ਸਾਥ ਤਾਂ ਦੇਣ ਡਈ ਆ, ਹੁਣ ਜਵਾਨ ਪੁੱਤ ਵਾ, ਮੂੰਹ ਚੁੱਕ ਕੇ ਘਰੋਂ ਚਲ ਜੂਗਾ ਜਾਂ ਕੁਝ ਕਰ ਲੂਗਾ, ਫਿਰ ਕੀ ਲੱਭਾਂਗੇ? ਫੇਰ ਇਸੇ ਜ਼ਬਾਨ ਨਾਲ ਲੋਕਾਂ ਨੇ ਗੱਲਾਂ ਕਰਨੀਆਂ ਈ ਸਾਨੂੰ।
ਉਹ ਕੁਝ ਨਹੀਂ ਕਰਦਾ ਮੰਮੀ, ਸਾਰੇ ਪਖੰਡ ਕਰਨ ਡਿਆ ਵਾ, ਕਿਤੇ ਨਹੀਂ ਉਹ ਡਿਪਰੈਸ਼ਨ 'ਚ ਚੱਲ ਚੱਲਿਆ।
ਵੇਖਾਂ ਕਿੱਡੀਆਂ ਪੱਟੀਆਂ ਪੜਾਉਣ ਡਈ ਏ ਮੰਮੀ ਨੂੰ। ਮੈਨੂੰ ਕਿਹੜਾ ਪਤਾ ਨਹੀਂ ਲੱਗਦਾ ਭਲਾ ਘਰ 'ਚ ਕੀ ਗੱਲ ਹੁੰਦੀ ਆ ਤੇ ਕੀ ਨਹੀਂ। ਇਹਦੇ ਇਰਾਦੇ ਆ ਵੀ ਜੇ ਰੁਪਿੰਦਰ ਕੋਈ ਗੱਲ ਨਹੀਂ ਨਾ ਕਰਦੀ ਤੇ ਖਰੇ ਇਹਨੂੰ ਪਤਾ ਹੀ ਕੁਛ ਨਹੀਂ ਆ ਵੀ ਘਰ 'ਚ ਕੀ ਬਣਨ ਡਿਆ ਵਾ। ਤੇਰੀਆਂ ਸਭ ਚਲਾਕੀਆਂ ਜਾਣਦੀ ਆ ਮੈਂ। ਕਿੱਡੀ ਬਣਨ ਡਈ ਆ ਵੇ, ਉਹੋ ਜਿਹੀ ਸਾਡੀ ਮਾਤਾ ਵਾ ਜਿਹੜੀ ਝਾਟੇ ਦੇ ਮਗਰ ਲੱਗ ਜਾਂਦੀ ਆ। ਤੇ ਕੋਈ ਗੱਲ ਨਹੀਂ, ਇੱਕ ਨਾ ਇੱਕ ਦਿਨ ਤੇ ਮਾਤਾ ਮੇਰੇ ਵੱਲ ਆਏਂਗੀ ਨਾ। ਜਦੋਂ ਪਈ ਨਾ ਲੋੜ ਫੇਰ ਹੀ ਆਉਣਾ ਤੂੰ।
ਮੰਮੀ, ਮੈਂ ਸੌ ਗੱਲ ਦੀ ਇੱਕੋ ਗੱਲ ਕਹਿਨੀ ਆ ਕਿ ਮੈਂ ਸਾਂਝੇ ਥਾਂ ਤੋਂ ਪੈਸੇ ਨਹੀਂ ਦੇਣੇ, ਜਿੱਥੋਂ ਮਰਜ਼ੀ ਲਿਆਵੇ ਤੇ ਚੱਲ ਜੇ ਬਾਹਰ।
ਆਹ ਤੇ ਜਾਪੀ ਪੈ ਗਿਆ ਵਾ। ਦਲਜੀਤ ਤੇ ਵਿਚਾਰਾ ਮੰਨ ਗਿਆ ਸੀ, ਹੁਣ ਇਹ ਕਹਿੰਦੀ ਨਹੀਂ, ਤੇ ਜੇ ਉਹਨੂੰ ਪੈਸੇ ਨਾ ਦਿੱਤੇ ਤਾਂ ਵੀ ਕੰਮ ਔਖਾ ਵਾ। ਚੱਲ ਕੋਈ ਗੱਲ ਨਹੀਂ, ਇਹਨਾਂ ਦੇ ਪਿਓ ਨਾਲ ਕਰੂੰਗੀ ਗੱਲ ਕਿ ਸੰਦੀਪ ਤੇ ਆਹ ਗੱਲ ਕਹਿੰਦੀ ਆ, ਤੁਸੀਂ ਦਲਜੀਤ ਨੂੰ ਸਮਝਾਓ ਵੀ ਕੋਈ ਗੱਲ ਨਹੀਂ, ਤੇਰਾ ਭਰਾ ਵਾ, ਫਿਰ ਵੀ ਸੋਚ ਕੁਝ, ਇਹ ਤਾਂ ਨਹੀਂ ਵੀ ਉਹਨੂੰ ਪੈਸੇ ਦੇ ਕੇ ਅਸੀਂ ਬਾਹਰ ਘੱਲਤਾ ਤੇ ਤੇਰੇ ਬਾਰੇ ਕੁਝ ਨਹੀਂ ਸੋਚਣਾ। ਤੇਰਾ ਵੀ ਸੋਚਾਂਗੇ, ਸਾਨੂੰ ਪਤਾ ਵਾ ਤੂੰ ਵੀ ਘਰ ਦੇ ਵਿੱਚ ਬਥੇਰੀ ਮਿਹਨਤ ਕੀਤੀ ਆ।
ਸੰਦੀਪ, ਮੇਰੀ ਸੁਣ ਗੱਲ ਇੱਕ। ਤੂੰ ਮੰਮੀ ਨੂੰ ਨਾ ਲੂਤੀਆਂ ਲਾਉਣੋਂ ਕਿਉਂ ਨਹੀਂ ਹਟਦੀ ਹੈਗੀ?
ਕੀ ਮੈਂ ਲੂਤੀ ਲਾਈ ਮੰਮੀ ਨੂੰ?
ਕੀ ਕਿਹਾ ਮੰਮੀ ਨੂੰ ਦੁਬਾਰਾ? ਤੇਰਾ ਤੇ ਮੈਨੂੰ ਕੋਈ ਨਹੀਂ ਪਤਾ ਲੱਗਦਾ ਘਰ ਦੇ ਵਿੱਚ।
ਅੱਛਾ, ਤੇ ਤੂੰ ਕੰਧਾਂ ਨਾਲ ਲੱਗੀ ਰਹਿੰਦੀ ਹੋਣੀ ਆ ਸੁਣਨ ਵਾਸਤੇ।
ਕੰਧਾਂ ਨਾਲ ਕਲੀ ਲੱਗਣਾ, ਹੁਣ ਘਰ 'ਚ ਬੰਦਾ ਹੋਵੇ ਗੱਲ ਦਾ ਤਾਂ ਪਤਾ ਲੱਗ ਹੀ ਜਾਂਦਾ। ਮੈਂ ਰਸੋਈ 'ਚ ਕੰਮ ਕਰਨ ਦੀ, ਤੁਸੀਂ ਬਾਹਰ ਡਈਆਂ ਚੁਗਲੀਆਂ ਕਰਨ।
ਤੂੰ ਜਿਹੜੀ ਚੋਰੀ ਸੁਣਦੀ ਆ ਨਾ, ਤੇ ਸਾਹਮਣੇ ਆ ਜਾਂਦੀ ਉੱਥੇ।
ਚੋਰੀ ਕਦੀਆਂ ਸੁਣਨ ਦੀ? ਮੈਂ ਰਸੋਈ 'ਚ ਕੰਮ ਕਰਨ ਦੀ, ਤੁਸੀਂ ਸਾਹਮਣੇ ਗੱਲਾਂ ਡਈਆਂ ਹੀ ਕਰਨ। ਚੋਰੀ ਇਹਦੇ ਵਿੱਚ ਕਾਦੀ ਆ?
ਕਾਹਦਾ ਕੰਮ ਕਰਨ ਦੀ ਤੂੰ ਰਸੋਈ 'ਚ? ਰਸੋਈ 'ਚ ਤੇ ਸਾਰਾ ਕੰਮ ਹੋ ਗਿਆ ਸੀ।
ਤੇ ਕੰਮ ਕੋਈ ਨਹੀਂ ਹੁੰਦਾ?
ਸੁਣਨ ਦੀ ਮਾਰੀ ਡਈ ਹੋਣੀ ਉੱਥੇ।
ਨਾਲੇ ਮੇਰੀ ਸੁਣੋ ਇੱਕ ਗੱਲ, ਜੇ ਲਵਲੀ ਤੁਹਾਨੂੰ ਐਡਾ ਹੀ ਚੁੱਭਦਾ ਵਾ ਨਾ, ਤੇ ਉਹਨੂੰ ਅੱਡ ਕਰ ਦੋ।
ਤੇ ਹੋ ਜਾਓ ਅੱਡ, ਮੈਂ ਮਨਾ ਕੀਤਾ ਤੁਹਾਨੂੰ?
ਤੇ ਕਰੋ ਫਿਰ, ਦਿੰਦੇ ਵੀ ਕੁਛ ਨਹੀਂ ਆ। ਨਾ ਤੁਸੀਂ ਪੈਲੀ ਚੋਂ ਕੋਈ ਹਿੱਸਾ ਦੇਂਦੇ, ਨਾ ਤੁਸੀਂ ਘਰ ਚੋਂ ਦੇਂਦੇ ਆ। ਐਡਾ ਵਾਧੂ ਆਇਆ ਵਾ ਉਹ।
ਕੀ ਦਈਏ ਉਹਨੂੰ? ਕੰਮ ਤੇ ਦੁੱਕੀ ਦਾ ਨਹੀਂ ਕਰਦਾ, ਸਾਰਾ ਦਿਨ ਮੇਰਾ ਘਰ ਵਾਲਾ ਮਰਦਾ ਰਹਿੰਦਾ ਵਾ।
ਆਹੋ, ਉਹਨੇ ਤੇ ਕੰਮ ਕੀਤਾ ਹੀ ਨਹੀਂ ਕਿ ਉਹਨੂੰ ਪਤਾ ਹੀ ਕੱਖ ਨਹੀਂ ਆ, ਨਿਆਣਾ ਵਾ ਉਹ।
ਹੁਣ ਕੋਈ ਕੰਮ ਨਹੀਂ ਹੈਗਾ ਤੇ ਪੈਲੀਆਂ 'ਚ ਜਾ ਕੇ ਬਹਿ ਜਾਂਦਾ। ਸਾਰਾ ਕੰਮ ਤੇ ਤੂੰ ਕਰਕੇ ਆਉਂਦੀ ਹੋਣੀ ਨਾ ਉੱਥੇ।
ਉਹਨੂੰ ਤੇ ਇਦਾਂ ਕਰ ਛੱਡਦੇ ਆ ਜਿੱਦਾਂ ਨਾ ਰੂੜੀ ਤੋਂ ਚੁੱਕ ਕੇ ਲਿਆਂਦਾ ਵਾ, ਉਹ ਇਹ ਘਰ ਦੇ ਵਿੱਚ ਜੰਮਿਆ ਨਹੀਂ ਹੁੰਦਾ। ਬਸ ਹਰ ਥਾਂ ਦਲਜੀਤ ਹੀ ਪ੍ਰਧਾਨ ਕੀਤਾ ਵਾ।
ਜਦੋਂ ਸਾਰੇ ਕੰਮ ਦਲਜੀਤ ਕਰਦਾ ਵਾ ਤੇ ਦਲਜੀਤ ਨੇ ਪ੍ਰਧਾਨ ਹੋਣਾ। ਲਵਲੀ ਇੱਕ ਵਾਰੀ ਵੀ ਗਿਆ ਪੈਲੀ 'ਚ ਕਦੀ? ਹੁਣ ਉਹਨੂੰ ਕੋਈ ਕੰਮ ਨਹੀਂ ਹੈਗਾ ਤੇ ਜਾ ਕੇ ਉੱਥੇ ਬਹਿ ਜਾਂਦਾ ਵਾ। ਸ਼ਰਮ ਸ਼ਰਮ ਮਾੜੀ ਮੋਟੀ ਹੈਗੀ ਕਿ ਨਹੀਂ ਹੈਗੀ? ਹਿੱਸਾ ਤੇ ਬੜੀ ਛੇਤੀ ਮੰਗਣ ਲੱਗ ਪਏ ਤੁਸੀਂ। ਕਾਹਦਾ ਹਿੱਸਾ ਦਈਏ ਤੁਹਾਨੂੰ?
ਉਹ ਵਿਚਾਰਾ ਸਾਰੇ ਕੰਮ ਕਰਦਾ, ਠੀਕ ਵਾ ਨਾ, ਪਰ ਤੁਸੀਂ ਨਹੀਂ ਉਹਦਾ ਨਾਂ ਕਰਨਾ ਜੇ ਉਹ ਕਰਦਾ ਵੀ ਆ ਤੇ।
ਪਹਿਲਾਂ ਉਹ ਸਾਰੇ ਕੰਮ ਕਰਦਾ ਰਿਹਾ ਆ, ਜਦੋਂ ਦਾ ਵਿਆਹ ਕਰਵਾ ਲਿਆ ਨਾ ਉਹਨੇ, ਤੂੰ ਹੀ ਨਹੀਂ ਅੰਦਰੋਂ ਨਿਕਲਣ ਦਿੰਦੀ ਉਹਨੂੰ।
ਆਹੋ ਕੇ ਮੇਰੇ ਨਾਲ ਤੇ ਗੋਡਿਆਂ ਲਾ ਕੇ ਬੈਠਾ ਰਹਿੰਦਾ ਵਾ ਸਾਰਾ ਦਿਨ ਉਹ।
ਗੋਡੇ ਨਾਲ ਹੀ ਲਾ ਕੇ ਬੈਠਾ ਰਹਿੰਦਾ ਵਾ, ਹੋਰ ਕਰਦੇ ਵੀ ਕੀ ਤੁਸੀਂ?
ਮੇਰੀ ਸੁਣ ਲਓ ਇੱਕ ਗੱਲ, ਠੀਕ ਵਾ ਨਾ, ਆ ਮੰਮੀ ਨੂੰ ਨਾ ਚੁਗਲੀਆਂ ਜਿਹੀਆਂ ਲਾਉਣੋਂ ਹਟ ਜਾਓ।
ਮੈਂ ਇੱਕੋ ਗੱਲ,
ਮੈਂ ਤੁਹਾਨੂੰ ਬੜੀ ਵਾਰ ਕਹਿਣ ਦਈ ਆ, ਤੁਸੀਂ ਜੋ ਹੁੰਦੀ ਆ ਝੂਠੀਆਂ ਸੱਚੀਆਂ ਲਾ ਕੇ ਤੇ ਮੰਮੀ ਨੂੰ ਦੱਸ ਦਿੰਦੇ ਆ।
ਉਹ ਮੇਰੀ ਮਰਜ਼ੀ, ਠੀਕ ਆ ਨਾ? ਕੋਈ ਮੈਂ ਝੂਠੀ ਸੱਚੀ ਨਹੀਂ ਦੱਸੀ, ਤੇਰੇ ਵਾਂਗੂ ਨਹੀਂ ਕਰਦੀ ਮੈਂ। ਲਵਲੀ ਦੇ ਕੰਨ ਭਰਦੀ ਰਹਿੰਦੀ ਸਾਰਾ ਦਿਨ।
ਮੈਂ ਕੋਈ ਗੱਲ ਨਹੀਂ ਕਰਦੀ ਕਿਸੇ ਨਾਲ, ਠੀਕ ਵਾ ਨਾ? ਆ ਤੁਹਾਨੂੰ ਹੀ ਆਦਤ ਵਾ ਇਹੋ ਜਿਹੀ, ਮੈਨੂੰ ਨਹੀਂ ਆਦਤ ਹੈਗੀ।
ਨਾ ਜਿਆਦੀ ਭੋਲੀ ਵੀ ਨਾ ਬਣਿਆ ਕਰ। ਜਿੱਡੀ ਤੂੰ ਚਲਾਕ ਵਾ ਨਾ, ਤੂੰ ਤੇ ਸਿਰ ਤੇ ਘਰ ਚੁੱਕਿਆ ਵਾ ਸਾਰਾ।
ਤੇ ਚਲਾਕ ਬਣਨਾ ਹੀ ਪੈਣਾ ਵਾ, ਭੋਲਿਆਂ ਦਾ ਜ਼ਮਾਨਾ ਹੈ ਨਹੀਂ ਅੱਜ ਕੱਲ, ਤੇ ਨਾ ਭੋਲਿਆਂ ਨੂੰ ਕੋਈ ਟਿਕਣ ਨਹੀਂ ਦਿੰਦਾ ਵਾ।
ਮੈਂ ਇੱਕੋ ਗੱਲ ਕਰਤੀ ਆ, ਸਾਂਝੇ ਥਾਂ ਪੈਸੇ ਨਹੀਂ ਮਿਲਣੇ, ਠੀਕ ਆ ਨਾ? ਕਮਾਓ ਤੇ ਬਾਹਰ ਜਾਓ।
ਮੈਂ ਵੀ ਸੋਚਾਂ ਖਰੇ ਕਿਹੜੀ ਗੱਲੋਂ ਕਹਿਣ ਆ ਕਿ ਅਸੀਂ ਪੈਲੀ ਲੈ ਲਾਂਗੇ। ਵਿਚਲੀ ਗੱਲ ਦਾ ਤਾਂ ਹੁਣ ਪਤਾ ਲੱਗਣ ਦਿਆ ਤੁਹਾਡੀ ਦਾ। ਬੇਈਮਾਨੀ ਤੇ ਤੁਹਾਡੇ ਦਿਲ ਦੇ ਵਿੱਚ ਵਾ।
ਕਾਹਦੀ ਬੇਈਮਾਨੀ ਆ?
ਤੇ ਹੋਰ ਕੋਈ ਤੇ ਕੱਲ ਹੀ ਡੇ ਆ।
ਅਸੀਂ ਕਿਹੜਾ ਫ੍ਰੀ ਚ ਲੈਣ ਡੇ ਸੀ? ਪੈਸੇ ਦੇ ਕੇ ਪੈਲੀ ਲੈਣੀ ਸੀ ਨਾ।
ਤੇ ਕਿੱਥੋਂ ਆਏ ਪੈਸੇ ਉਹ?
ਉਹ ਅਸੀਂ ਜਿੱਥੋਂ ਮਰਜ਼ੀ ਕਰਦੇ, ਪਰ ਸਾਂਝੇ ਥਾਂ ਤੋਂ ਨਹੀਂ ਅਸੀਂ ਮੰਗੇ। ਤੁਹਾਡੇ ਵਾਂਗੂ ਨਹੀਂ ਕਰਨ ਡੇ ਅਸੀਂ।
ਸਾਂਝੇ ਥਾਂ ਬੱਲੇ ਨੀ ਵੱਡੀਏ ਚਲਾ ਕੇ, ਮੈਨੂੰ ਖਰੇ ਤੇਰਾ ਪਤਾ ਨੀ ਲੱਗਦਾ ਤੂੰ ਕੀ ਕਰਦੀ ਆ। ਆ ਜਿਹੜੇ ਪੈਸੇ ਆ ਨਾ, ਇਹ ਘਰ ਦੇ ਵਿੱਚ ਹੀ ਕੁੰਡੀਆਂ ਲੱਗੀਆਂ ਵਾ।
ਬਹੁਤੀ ਚਲਾਕ ਬਣਦੀ ਆ ਤੂੰ। ਪੇਕਿਆਂ ਤੋਂ ਲਿਆਉਣੇ, ਪੇਕੇ ਦੇ ਕਿੰਨੇ ਕੁ ਰੱਖਣ ਦੇ ਆ ਤੇਰੇ ਵਾਸਤੇ? ਵੀ ਰੱਖੇ ਆ ਵੀ ਲੈ ਆ ਸੰਦੀਪ ਆ ਕੇ ਤੂੰ।
ਉਹ ਤੇਰੇ ਵਰਗੇ ਰਿਸ਼ਤੇਦਾਰ ਨਹੀਂ ਆ, ਸਾਰੇ ਸਾਡੀ ਮਦਦ ਕਰਦੇ ਆ। ਤੁਹਾਡੇ ਵਰਗਿਆਂ ਦੀ ਕਿੰਨੇ ਮਦਦ ਕਰਨੀ ਆ? ਦੁੱਕੀ ਤੁਹਾਡੇ ਕੋਲ ਨਹੀਂ ਹੈਗੀ।
ਉਹ ਚੰਗਾ ਕਰਦੇ ਆ ਮਦਦ ਇੱਥੇ, ਮੈਨੂੰ ਕਿਹੜਾ ਪਤਾ ਨਹੀਂ ਆ। ਸਭ ਪਤਾ ਵਾ ਪੈਸੇ ਕਿੱਥੋਂ ਲੱਗਣੇ ਤੇ ਕਿੱਥੋਂ ਨਹੀਂ ਲੱਗਣੇ। ਹੁਣ ਪੇਕਿਆਂ ਦਾ ਨਾਮ ਵਜਾਤਾ ਕਿ ਪੇਕਿਆਂ ਨੇ ਦੇਣੇ ਆ।
ਤੂੰ ਨਾ ਬਹੁਤੀਆਂ ਗੱਲਾਂ ਨਾ ਕਰ, ਠੀਕ ਆ ਨਾ? ਆ ਜਾਂਦੀ ਸਿਰ ਖਾਣ ਸਵੇਰੇ ਸਵੇਰੇ।
ਆਹੋ, ਹੁਣ ਸੱਚੀਆਂ ਹੀ ਸੁਣਾਉਣ ਲੱਗੀ ਆ।
ਕਾਹਦੀਆਂ ਸੱਚੀਆਂ ਸੁਣਾਉਣ ਡਈ ਤੂੰ?
ਹੁਣ ਗੜੀ ਜਵਾਬ ਨਹੀਂ ਨਾ ਆਉਂਦਾ ਕੋਈ, ਹੁਣ ਕੀ ਦੱਸਾਂ?
ਲੜਨ ਵਾਸਤੇ ਬੜੀ ਸ਼ੇਰ ਵਾ।
ਤੇ ਤੁਸੀਂ ਕਿਹੜੇ ਘੱਟ ਵਾ, ਤੁਸੀਂ ਵੀ ਇਹੋ ਕੁਝ ਕਰਦੇ ਆ।
ਤੇ ਮੈਂ ਤੇਰੇ ਕਮਰੇ 'ਚ ਆਈ ਸੀ? ਤੂੰ ਹੀ ਭੱਜੀ ਆਈ ਨਾ ਇੱਧਰ।
ਤੇ ਤੁਸੀਂ ਗੱਲਾਂ ਕੋ ਕੀਤੀਆਂ ਮੰਮੀ ਨਾਲ ਫਿਰ?
ਉਹ ਮੇਰੀ ਮਰਜ਼ੀ, ਮੈਂ ਜਿਹਦੇ ਨਾਲ ਮਰਜ਼ੀ ਗੱਲ ਕਰਾਂ, ਤੇਰੇ ਨਾਲ ਤਾਂ ਨਹੀਂ ਨਾ ਕਰਨ ਦੀ ਸਲਾਹ।
ਤੇ ਮੈਂ ਫਿਰ ਪੁੱਛਣਾ ਨਹੀਂ। ਸੰਦੀਪ, ਮੇਰੀ ਸੁਣ ਲੈ ਇੱਕ ਗੱਲ, ਜਿਹੜੀ ਤੂੰ ਪੈਸਿਆਂ ਦੀ ਗੱਲ ਕਰਨ ਡਈ ਆ ਨਾ, ਪੈਸੇ ਲਾਉਣੇ ਉਹਦੇ ਮਾਂ ਪਿਓ ਨੇ, ਠੀਕ ਆ ਨਾ? ਜਿੰਨਾ ਜੰਮਿਆ ਪਾਲਿਆ ਏਡਾ ਕੀਤਾ ਵਾ, ਤੈਨੂੰ ਇਹਦੇ ਵਿੱਚ ਕਾਹਦੀ ਤਕਲੀਫ ਹੁੰਦੀ ਆ? ਤੇ ਬਹੁਤਾ ਬੋਲਿਆ ਨਾ ਕਰ, ਚੰਗਾ?
ਘਰ 'ਚ ਨਾ ਮੇਰੀ ਚੱਲਦੀ, ਠੀਕ ਆ ਨਾ? ਜਿੰਨਾ ਚਿਰ ਮੈਂ ਕਹੂੰਗੀ ਨਾ, ਓਨਾ ਚਿਰ ਨਹੀਂ ਪੈਸੇ ਮਿਲਦੇ।
ਚੱਲਦੀ ਆ ਤੇਰੀ, ਤੇਰੀ ਚੱਲ ਗਈ, ਜਿੰਨਾ ਚਿਰ ਚੱਲਣੀ ਉਦੋਂ ਚਲਾ ਕੇ ਦੱਸੀ।
ਕੋਈ ਗੱਲ ਨਹੀਂ, ਇਹ ਵੀ ਤੈਨੂੰ ਮੈਂ ਦੱਸ ਦੂੰਗੀ ਕਿੱਦਾਂ ਚਲਾਉਣੀ ਆ ਮੈਂ।
ਇਹ ਗੱਲ ਤੇ ਆਈ ਆ ਤੇ ਚੱਲਦੀ ਆ ਤੇਰੀ। ਬੋਲਦੇ ਨੀ, ਕਿੱਥੇ ਆ?
ਓਏ ਆ ਜਾ, ਇੱਥੇ ਬੈਠਾ ਵਾਂ।
ਮੈਂ ਉਧਰ ਵੇਖਣ ਦੀ ਸੀ, ਮੈਂ ਕਿਹਾ ਬਾਹਰ ਹੋਣੇ ਆ ਕਿਤੇ। ਮੇਰੀ ਗੱਲ ਸੁਣੋ, ਆ ਜਿਹੜੀ ਭਰਜਾਈ ਹੈ ਨਾ ਤੁਹਾਡੀ, ਇਹਨੂੰ ਚਾਹੀਦਾ ਨਾ ਕੰਟਰੋਲ, ਇਹਦੀ ਜ਼ਬਾਨ ਕਰ ਦੋ ਥੋੜੀ ਬਹੁਤੀ।
ਹੁਣ ਕੀ ਹੋ ਗਿਆ ਵਾ?
ਹੋਣਾ ਕੀ ਆ, ਜੋ ਹੁੰਦਾ ਵਾ ਹੋਈ ਬੀਤੀ ਘਰ ਦੀ ਸਾਰੀ ਮੰਮੀ ਦੇ ਕੰਨਾਂ 'ਚ ਜਾ ਕੇ ਪਾ ਦਿੰਦੀ ਆ। ਇਹ ਇਰਾਦੇ ਖਰੇ ਘਰ ਦੇ ਵਿੱਚ ਕਿਸੇ ਨੂੰ ਪਤਾ ਨਹੀਂ ਲੱਗਦਾ ਕੁਛ ਵੀ।
ਹੁਣ ਤੈਨੂੰ ਕਹਿਣ ਡੀਆਂ ਸੀ ਕੁਛ?
ਇਹ ਬਾਹਰ ਡਈਆਂ ਸੀ ਦੋਵੇਂ ਨੌ ਸੱਸ ਬੈਠੀਆਂ ਤੇ ਚੁਗਲੀਆਂ ਡਈਆਂ ਸੀ ਕਰਨ।
ਆਹੋ।
ਅਸੀਂ ਪੈਸੇ ਦੇਤੇ ਆ, ਏਦਾਂ ਕਰਤਾ ਵਾ।
ਵੇਖ ਸੰਦੀਪ, ਮੇਰਾ ਤੇ ਉਹਨੂੰ ਸਮਝਾਉਣ ਦਾ ਫਰਜ਼ ਸੀ, ਫੇਰ ਵੀ ਮੈਂ ਕੋਈ ਨਹੀਂ ਲਵਲੀ ਨੂੰ ਵੀ ਇੱਕ ਵਾਰ ਸਮਝਾਉਂਗੀ ਵੀ ਜੇ ਤੂੰ ਬਾਹਰ ਜਾਣਾ ਵਾ, ਘਰੋਂ ਪੈਸੇ ਲਾਉਣੇ ਆ ਤੇ ਸੋਚ ਲਾ, ਪੈਸੇ ਘਰ ਆਪਣੇ ਪਿਓ ਦੇ ਅਕਾਊਂਟ 'ਚ ਪਾਉਣੇ ਪੈਣੇ ਈ ਓ। ਤੇ ਜੇ ਤੂੰ ਕਹੇ ਕੱਲ ਨੂੰ ਜਾ ਕੇ ਮੈਂ ਮਨਮਰਜ਼ੀਆਂ ਕਰਾਂ, ਘਰ ਦੀ ਨੂੰ ਪੈਸੇ ਪਾਵਾਂ, ਉਹ ਕੰਮ ਨੀ ਉਹ ਬਣਨਾ।
ਮੰਮੀ, ਮੈਂ 100 ਗੱਲ ਦੀ ਇੱਕੋ ਗੱਲ ਕਹਿਨੀ ਆ ਕਿ ਮੈਂ ਸਾਂਝੇ ਥਾਂ ਤੋਂ ਪੈਸੇ ਨਹੀਂ ਦੇਣੇ, ਜਿੱਥੋਂ ਮਰਜ਼ੀ ਲਿਆਵੇ ਤੇ ਚੱਲ ਜੇ ਬਾਹਰ।
ਉਹ ਇਹਨੂੰ ਆਦਤ ਪਈ ਆ, ਅੱਜ ਦੀ ਥੋੜੀ ਆਦਤ ਇਹਨੂੰ। ਜਿਹੜੀ ਗੱਲ ਹੋਣੀ ਆ ਝੱਟ ਹੀ ਮੰਮੀ ਨੂੰ ਦੱਸ ਆਉਂਦੀ ਰਹੀ ਆ ਜਾ ਕੇ।
ਕੋਈ ਨਹੀਂ, ਅੱਤ ਪਈ ਆ ਨਾ ਤੇ ਅੱਤ ਹਟਾ ਵੀ ਦਵਾਂਗੀ ਹੁਣੇ ਫਿਰ ਇਹਦੀ।
ਇਹਦੀ ਨੀ ਗਾ ਹਟਣੀ, ਇਹ ਤੇ ਜਦੋਂ ਦੀ ਆਈ ਆ ਨਾ ਘਰ 'ਚ, ਉਦੋਂ ਦਾ ਇਹੋ ਕੰਮ ਹੀ ਚੱਲਣ ਡਿਆ ਵਾ।
ਨਹੀਂ, ਮੈਂ ਤੇ ਫਿਰ ਸੁਣਾਤਾ, ਮੈਂ ਕਿਹਾ ਜੇ ਏਦਾਂ ਤੈਨੂੰ ਚੁੱਭਦਾ ਵਾ ਨਾ ਲਵਲੀ, ਤੇ ਉਹਨੂੰ ਅੱਡ ਕਰ ਦੋ। ਉਹ ਵੀ ਤੁਸੀਂ ਕਰਕੇ ਰਾਜੀ ਨਹੀਂ ਹੈਗੀਆਂ ਨਹੁੰ ਸੱਸ।
ਹੁਣ ਤੂੰ ਉਹਦੇ ਲਾਗੋਂ ਆਈ ਆ?
ਮੈਂ ਪੁੱਛ ਕੇ ਨਹੀਂ ਆਉਣਾ।
ਉਹ ਤੂੰ ਨਹੀਂ ਜਾਣਾ।
ਉਹ ਏਦਾਂ ਕਰ ਕਰਕੇ ਤੇ ਅੱਗੇ ਭੂਏ ਚੜ ਗਈ ਆ ਇਹ। ਜੇ ਨਾ ਇਹਨੂੰ ਪੁੱਛੋ ਨਾ, ਇਹ ਸਿਰ ਤੇ ਚੜਦੀ ਆ ਸਗੋਂ ਹੀ।
ਉਹ ਮੰਮੀ ਨੇ ਫੇਰ ਕਹਿਣਾ ਵਾ ਬੋਲ ਕੇ ਗਈ ਆ।
ਤੈਨੂੰ ਜਵਾਬ ਇੱਕ ਦੋ ਵਾਰ ਦਊਂਗੀ ਨਾ ਤੇ ਫੇਰ ਹੀ ਇਹਨੇ ਸੂਤਰ ਹੋਣਾ ਵਾ।
ਜਾਂ ਤੇ ਫਿਰ ਹੁਣ ਇਹੋ ਲੈਣ ਤੇ ਰਹੀਂ, ਜਦੋਂ ਤੈਨੂੰ ਗੱਲ ਕਰਨ ਗਾੜੀਆਂ ਜਵਾਬ ਦਿਆ ਕਰ।
ਕੋਈ ਨਹੀਂ, ਜਵਾਬ ਏਦਾਂ ਹੀ ਮਿਲਿਆ ਕਰੂਗਾ।
ਆਹੋ।
ਬੜੀਆਂ ਜਰ ਲੀਆਂ ਇਹਨਾਂ ਦੀਆਂ ਮੈਂ।
ਇਹਨਾਂ ਇਦਾਂ ਨੀ ਗਾ ਰੋਕ ਆਉਣਾ।
ਹੁਣ ਗਾੜੀ ਚੁੱਪ ਕੀਤੀ, ਗਾੜੀ ਕੋਈ ਗੱਲ ਨਹੀਂ ਆਉਂਦੀ ਵੀ ਹੁਣ ਕੀ ਕਵਾਂ।
ਉਹ ਮੈਂ ਤੇ ਤੈਨੂੰ ਪਹਿਲੇ ਦਿਨ ਤੋਂ ਕਹਿੰਦਾ ਰਿਹਾ ਵਾਂ ਵੀ ਇਹਨਾਂ ਇਦਾਂ ਨਹੀਂ ਚੁੱਪ ਕਰਨਾ।
ਉਹ ਚਲੋ ਮੈਂ ਤੇ ਇਹ ਸੋਚਿਆ ਵੀ ਚਲੋ ਨਵੀਂ ਸਵੀਂ ਆਈ ਆ ਮੈਂ ਵੀ, ਤੇ ਚਲੋ ਪਰਿਵਾਰ ਦਾ ਇਹ ਆ ਕਿ ਭੇਤ ਆਈਦਾ ਥੋੜਾ ਜਿਹਾ, ਫਿਰ ਗੱਲ ਹੋਰ ਹੁੰਦੀ ਆ। ਆਪਣੇ ਵੱਲ ਤਾਂ ਮੈਂ ਚੰਗੀ ਹੀ ਰਹੀ ਵੀ ਚਲੋ ਕੋਈ ਗੱਲ ਨਹੀਂ, ਮੈਂ ਵਧੀਆ ਢੰਗ ਨਾਲ ਰਹੂੰਗੀ ਤੇ ਚਲੋ ਇਹ ਵੀ ਵਧੀਆ ਰਹਿਣਗੀਆਂ। ਪਰ ਇਹ ਤੇ ਮੇਰੇ ਚੰਗਿਆਂ ਹੁੰਦਿਆਂ ਹੁੰਦਿਆਂ ਵੀ ਇਹ ਉਲਟ ਪਾਸੇ ਨੂੰ ਜਾਂਦੀਆਂ ਸੀ ਤੇ ਫਿਰ ਮੈਂ ਤੇ ਫਿਰ ਇਹੋ ਕੰਮ ਕਰਨਾ ਸੀ।
ਉਹ ਮੰਮੀ ਨੇ ਤੇ ਫਿਰ ਮਗਰ ਲੱਗਣਾ ਹੀ ਆ, ਜਦੋਂ ਝੂਠੀਆਂ ਸੱਚੀਆਂ ਗੱਲਾਂ ਉਹਨੂੰ ਦੱਸੀ ਜਾਣੀਆਂ ਤੇ ਬੰਦੇ ਨੂੰ ਹੁੰਦਾ ਵਾ ਵੀ ਕੀ ਪਤਾ ਕਿਤੇ ਸੱਚ ਹੀ ਨਹੀਂ ਬੋਲਣ ਡਈ।
ਪੈਲੀ ਇਹਨਾਂ ਕੋਲ ਲੈ ਲੈਨੇ ਆ, ਇਹਨਾਂ ਨੂੰ ਪੈਸੇ ਦੇ ਦਿੰਨੇ ਆ, ਤੈਨੂੰ ਤੇ ਪੈਲੀ ਕਦੇ ਵੀ ਨਹੀਂ ਦਿੰਨੀ ਜਿੱਦਾਂ ਦੀ ਤੂੰ ਹੈਗੀ ਆ।
ਉਹ ਨਹੀਂ, ਇਹਨਾਂ ਨੂੰ ਦੇਣੀ ਨਹੀਂ ਆ, ਇਹ ਬਾਹਰ ਵੇਚਣੀ ਚੰਗੀ ਆ। ਮੁੜ ਕੇ ਗੱਲਾਂ ਕਰਾਉਣੀਆਂ ਇਹਨਾਂ ਤੋਂ।
ਸਾਂਝੇ ਘਰ ਦੇ ਵਿੱਚੋਂ ਪੈਸੇ ਇਕੱਠੇ ਕਰੀ ਗਏ ਆ ਤੇ ਉਹ ਹੁਣ ਲੈ ਕੇ ਤੇ ਇਰਾਦੇ ਖਰੇ ਪੈਲੀ ਲੈ ਲੈਣੀ ਆ ਤੇ ਸਾਰੇ ਕੰਮ ਹੋ ਜਾਣੇ ਆ। ਕੋਈ ਗੱਲ ਨਹੀਂ, ਜਿੰਨੇ ਪੈਸੇ ਸਾਂਝੇ ਥਾਂ ਲੱਗਣਗੇ ਸਾਰੇ ਵੱਖਰੇ ਆਪਣੇ ਵੀ ਲੈਣੇ ਆ। ਹਿੱਸਾ ਆਪਣਾ ਵੀ ਕੱਢਣਾ ਪੂਰਾ।
ਸੰਦੀਪ ਗਾੜੀ ਤੂੰ ਬੋਲ ਪਿਆ ਕਰ, ਪਰ ਮੰਮੀ ਨੂੰ ਨਾ ਕੁਛ ਵੀ ਕਹੀਂ। ਉਹ ਡੈਡੀ ਮਾੜੀ ਮੋਟੀ ਗੱਲ ਕਰਦੇ ਸਾਡੇ ਵੱਲ ਦੀ, ਫਿਰ ਉਹਨਾਂ ਵੀ ਹਟ ਜਾਣਾ ਵਾ।
ਮੇਰੀ ਗੱਲ ਸੁਣੋ, ਕੋਈ ਗੱਲ ਨਹੀਂ ਆ। ਜਿੰਨਾ ਹਿੱਸਾ ਇਹਨਾਂ ਦਾ ਬਣਦਾ ਨਾ ਸਾਰੇ ਥਾਵਾਂ 'ਚ, ਓਨਾ ਸਾਡਾ ਵੀ ਬਣਦਾ। ਅੱਜ ਤਾਂ ਭਾਵੇਂ ਜਿੱਦਾਂ ਹੀ ਮਰਜ਼ੀ ਕਹੀ ਜਾਂਦੇ ਆ ਨਾ, ਤੇ ਇੱਥੇ ਜੇ ਚਾਰ ਬੰਦੇ ਇਕੱਠੇ ਕਰਾਂਗੇ ਨਾ ਤੇ ਸਾਰਿਆਂ ਨੇ ਇਹੋ ਗੱਲ ਕਹਿਣੀ ਆ। ਇਹਨਾਂ ਨੂੰ ਲਾ ਲੈਣ ਦੋ ਜ਼ੋਰ ਜਿੱਦਾਂ ਲਾਉਂਦੇ ਆ।
ਨਹੀਂ, ਹਿੱਸਾ ਤਾਂ ਹੁਣ ਬਰਾਬਰ ਹੀ ਆਉਣਾ ਵਾ। ਮੈਂ ਕਿਹੜਾ ਉੱਤੋਂ ਡਿੱਗਾ ਵਾਂ, ਮੈਂ ਵੀ ਇਹਨਾਂ ਦਾ ਹੀ ਪੁੱਤ ਵਾਂ।
ਤਾਂ ਹੀ ਤੇ ਮੈਂ ਤੁਹਾਨੂੰ ਕਹਿਣ ਦਈ ਆ ਵੀ ਇਹਨਾਂ ਦੀ ਜਰਨ ਦੀ ਕੋਈ ਗੱਲ ਨਹੀਂ ਹੈਗੀ ਵੀ ਐਵੇਂ ਸੁਣੀ ਜਾਓ ਇਹਨਾਂ ਦੀਆਂ ਤੇ ਚੁੱਪ ਕਰਕੇ ਜਿੱਦਾਂ ਮਰਜ਼ੀ ਇਹ ਕਹਿੰਦੇ ਉਦਾਂ ਕਰੀ ਜਾਓ।
ਆਹੋ। ਉਹ ਮੈਂ ਤੇ ਬਥੇਰੇ ਜਵਾਬ ਦਿੰਦਾ ਰਿਹਾ ਵਾਂ, ਤੂੰ ਹੋ ਜਾਂਦੀ ਰਹੀ ਇਹਨਾਂ ਦੀਆਂ ਵੀ ਚੱਲ ਕੋਈ ਗੱਲ ਨਹੀਂ ਜੇ ਬੋਲਦੇ ਆ ਤੇ।
ਬਥੇਰੀਆਂ ਸੁਣ ਲਈਆਂ ਵਾ।
ਤੈਨੂੰ ਤਾਂ ਮੈਂ ਪਹਿਲੇ ਦਿਨ ਤੋਂ ਕਹਿੰਦਾ ਰਿਹਾ ਵੀ ਬੋਲਿਆ ਕਰ ਇਹਨਾਂ ਗਾੜੀ, ਇਹ ਨੀ ਗਾ ਏਦਾਂ ਰੋਕ ਆਉਣ ਵਾਲੀ।
ਚਲੋ ਕੋਈ ਨਹੀਂ।
ਮੈਂ ਤਾਂ ਚਾਹ ਉਡੀਕਣ ਡਿਆ ਸੀ, ਮੈਂ ਕਿਹਾ ਚਾਹ ਬਣਾਉਣ ਗਈ।
ਉਹ ਚਾਹ ਕੀ ਬਣਾਉਣੀ ਸੀ, ਮੈਂ ਤਾਂ ਹਲੇ ਰਸੋਈ ਦੇ ਵਿੱਚ ਗਈ ਸੀ, ਤੁਹਾਨੂੰ ਦੱਸਿਆ।
ਚੱਲ ਜਾ ਘੁੱਟ ਬਣਾ ਲਿਆ, ਹੁਣੀ ਬਣਾ ਲਿਆ।
ਨਾ। ਰਾਮਲੀਲਾ ਲਾ ਦੇਣੀ ਹੁੰਦੀ ਆ ਬਸ ਇਹਨਾਂ ਨੇ ਝੱਟ ਹੀ।
ਅਜੇ ਸਵੇਰ ਚੜ੍ਹਦੀ ਆ ਤੇ ਬਸ ਇਹੋ ਹਾਲ ਹੋ ਜਾਂਦਾ ਤੁਹਾਡਾ।
ਸਾਡਾ ਹਾਲ ਦੱਸ ਕੇ ਫੇਰ ਤੁਸੀਂ ਮੈਨੂੰ ਕਹੀ ਜਾਂਦੇ ਆ। ਉਹਨਾਂ ਨੂੰ ਨੀ ਕੁਛ ਕਹਿੰਦੇ ਹੈਗੇ।
ਕੋਈ ਦਿਨ ਵੀ ਸੁੱਕਾ ਲੰਘਦਾ ਵਾ ਸਾਡੇ ਘਰ 'ਚ? ਕੋਈ ਦਿਨ ਨਹੀਂ ਸੁੱਕਾ ਲੰਘਦਾ ਵੀ ਜਿੱਦਾਂ ਨਾ ਲੜੀਆਂ ਹੋ ਤੂੰ।
ਨਹੀਂ ਲੰਘਦਾ ਤਾਂ ਹੁਣ ਮੈਂ ਦੱਸੋ ਇਹ 'ਚ ਕੀ ਕਰਾਂ? ਜਦੋਂ ਫਿਰ ਹੁਣ ਟੱਬਰ ਹੀ ਸਾਰਾ ਇੱਕੋ ਜਿਹਾ ਵਾ ਤਾਂ ਉੱਥੇ ਇਕੱਲਾ ਬੰਦਾ ਕੀ ਕਰੇ?
ਜਦੋਂ ਕੋਈ ਜੀ ਮਰ ਗਿਆ ਨਾ ਕਿਤੇ ਘਰ 'ਚੋਂ ਤੇ ਇਹਨਾਂ ਨੂੰ ਸਾਰਿਆਂ ਨੂੰ ਐਂ ਠੰਡ ਪੈ ਜਾਣੀ। ਮੇਰੀ ਗੱਲ ਸੁਣ, ਕਿੱਥੇ ਚੱਲਿਆ ਟੱਲੀ ਮਾਰ ਕੇ ਇਹਨੂੰ?
ਜਾਣਾ ਕਿੱਥੇ ਆ?
ਹਾਂ।
ਤੂੰ ਤੇ ਵੇਖਣਾ ਨਹੀਂ ਹੁੰਦਾ। ਘੱਟੇ ਨਾਲ ਕਿਦਾਂ ਖਰਾਬ ਹੋਣ ਡਈ ਆ।
ਆਹੋ, ਮੈਨੂੰ ਬੜੀ ਤੁਸੀਂ ਦੇਣ ਦੇ ਨੇ ਚਲਾਉਣ ਵਾਸਤੇ, ਜਿਹੜਾ ਵੇਖਾਂ ਇਹਦੇ ਵੱਲ ਮੈਂ।
ਆ ਤੂੰ ਤੇ ਕਿਤੇ ਲੈ ਕੇ ਗਿਆ ਨਹੀਂ ਕਦੀ ਹਨਾ।
ਉਹ ਮੇਰੀ ਗੱਲ ਸੁਣ, ਇਹਦੇ ਵੱਲ ਬਾਅਦ ਚ ਵੇਖੀ, ਪਹਿਲਾਂ ਘਰ ਦੀ ਆਪਣੀ ਵੱਲ ਵੇਖ ਵੀ ਉਹ ਕੀ ਕਰਦੀ ਫਿਰਦੀ ਆ।
ਉਹ ਕੀ ਕਰਦੀ ਫਿਰਦੀ ਯਾਰ, ਚਾਸਵਾਂ ਨਾਲ ਬੋਲਿਆ ਕਰ, ਭਾਬੀ ਆ ਤੇਰੀ।
ਯਾਰ ਕਰਨਾ ਕੀ ਆ ਉਹਨੇ, ਜਿਹੜੀ ਗੱਲ ਹੁੰਦੀ ਆ ਨਿੱਕੀ ਨਿੱਕੀ ਮੰਮੀ ਦੇ ਕੰਨਾਂ 'ਚ ਪਾਉਂਦੀ ਰਹਿੰਦੀ ਆ।
ਪਤਾ ਨਹੀਂ ਕਿਹੜੀ ਗੱਲ ਕੰਨਾਂ 'ਚ ਪਾਤੀ ਮੰਮੀ ਦੇ ਉਹਨੇ।
ਮੰਮੀ ਦੇ ਕੰਨਾਂ 'ਚ ਪਾਉਣ ਡਈ ਆ ਵੀ ਪੈਲੀ ਅਸੀਂ ਲੈ ਲਈਏ ਤੇ ਤੁਸੀਂ ਉਦਾਂ ਦੇ ਦੋ ਮੈਨੂੰ ਪੈਸੇ।
ਨਹੀਂ, ਮੇਰੀ ਗੱਲ ਸੁਣ, ਚਾਚੇ ਉਹਨਾਂ ਨੂੰ ਪੈਲੀ ਦੇਣ ਡਿਆ ਵਾਂ, ਜੇ ਮੈਂ ਹਾਂ ਕਰਤੀ ਆ ਫਿਰ ਤੈਨੂੰ ਅੱਗ ਕਿਉਂ ਲੱਗਣ ਡਈ ਆ?
ਤੇ ਅੱਗ ਲੱਗਣੀ ਨਹੀਂ ਆ, ਹੁਣ ਵੀ ਤੇ ਪੈਸੇ ਇਕੱਠੇ ਕਰਨ ਹੀ ਡਿਆ ਵਾਂ, ਉਦਾਂ ਇਕੱਠੇ ਕਰਕੇ ਦੇ ਦੇ ਹਾਂ।
ਮੇਰੀ ਗੱਲ ਸੁਣ, ਮੈਂ ਆਪਣੇ ਸਹੁਰਿਆਂ ਕੋਲ ਪੈਸੇ ਲਿਆ ਕੇ ਵਿਆਜੀ ਚੁੱਕ ਕੇ ਉਹ ਤੈਨੂੰ ਪੈਸੇ ਦਵਾਂ ਹਨਾ?
ਬੜੇ ਮੈਨੂੰ ਪਤਾ ਜਿੱਥੋਂ ਵਿਆਜੀ ਆਉਣੇ ਆ ਚੰਗਾ, ਜਿਹੜੀਆਂ ਕੁੰਡੀਆਂ ਲਾਈਆਂ ਉਹਨਾਂ ਮੈਨੂੰ ਸਾਰਾ ਪਤਾ ਵਾ।
ਲਵਲੀ, ਵੱਡਾ ਮੈਂ ਤੇਰੇ ਤੋਂ, ਚਾਸੂਆਂ ਨਾਲ ਬੋਲ।
ਉਹ ਹੈ ਤੇ ਵੱਡਾ ਵਾ, ਵੱਡਿਆਂ ਵਾਲੇ ਕੰਮ ਨਹੀਂ ਨਾ ਕਰਦਾ ਤੂੰ। ਉਧਰ ਜਾ ਕੇ ਉਹਦੇ ਵੱਲ ਦੀ ਗੱਲ ਕਰਨ ਲੱਗ ਪੈਣਾ ਵਾ, ਜਦੋਂ ਮੇਰੇ ਲਾਗੇ ਹੁੰਨਾ ਮੇਰੇ ਵੱਲ ਦੀ ਕਰਨ ਲੱਗ ਪੈਣਾ। ਜਦੋਂ ਅਸੀਂ ਨਿਕਲਣ ਲੱਗੇ ਸੀ, ਮਰਨ ਲੱਗੇ ਸੀ ਘਰੋਂ ਤੇ ਸਾਨੂੰ ਜਾਣ ਦਿੰਦਾ ਤੂੰ ਉਦੋਂ ਕੱਲ ਹੀ ਡੱਕਿਆ ਸਾਨੂੰ?
ਨਾ ਤੇ ਮੈਂ ਕੋਈ ਕੁੰਡੀ ਲਾਈ ਓ। ਜਾਣਾ ਕਿੱਥੇ ਤੂੰ ਦੱਸ?
ਜਿੱਥੇ ਮਰਜ਼ੀ ਜਾਂਦੇ ਅਸੀਂ ਖੇ ਖਾਂਦੇ ਜਾ ਕੇ।
ਤੇ ਹੁਣ ਚੱਲ ਜਾ ਫਿਰ, ਬਹੁਤਾ ਜੀ ਕਰਦਾ ਜਾਣ ਨੂੰ।
ਤੇ ਚੱਲ ਜਾਂਦੇ ਆ, ਅੱਗੇ ਕਿਹੜਾ ਰੱਖ ਕੇ ਤੁਸੀਂ ਰਾਜੀ ਜੇ ਇੱਥੇ? ਸਾਰਾ ਟੱਬਰ ਤੇ ਇੱਕੋ ਗੱਲ ਨੂੰ ਪਿਆ ਵਾ ਵੀ ਚੱਲ ਜਾਣਾ ਇੱਥੋਂ।
ਉਹ ਚੁੱਪ ਕਰੇ ਨਾ ਘਰ ਰਹੀ ਜਾ, ਜੇ ਮੈਂ ਨਹੀਂ ਨਾ ਕੋਈ ਕਹਿਣ ਡਿਆ, ਤੂੰ ਸਿਰ ਦੇ ਵਾਲਾਂ ਨੂੰ ਪੈਣ ਡਿਆ ਤੂੰ।
ਓਏ ਉਹਨੂੰ ਜਾ ਕੇ ਤੇ ਪੁੱਛ ਵੀ ਨਿੱਕੀ ਨਿੱਕੀ ਗੱਲ ਜਿਹੜੀ ਆ ਨਾ ਆਪਣੇ ਕੋਲ ਰੱਖਿਆ ਕਰੇ।
ਉਹਨੇ ਕੀਤਾ ਕੀ ਇਹ ਗਲਤ ਯਾਰ? ਮਾੜੀ ਗੱਲ ਉਹਨੇ ਕੀ ਕੀਤੀ ਆ ਕਿ ਘਰ ਦੀ ਪੈਲੀ ਘਰ 'ਚ ਰਹਿ ਜਾਊਗੀ?
ਉਹ ਤੂੰ ਤੇ ਇੱਥੇ ਡਿਆ ਵਾਂ ਟੱਲੀ ਮਾਰਨ ਨੂੰ, ਪੁੱਛ ਤੇ ਸਹੀ ਵੀ ਜਾ ਕੇ ਕਹਿਣ ਕੀ ਡਈ ਸੀ। ਮਾਤਾ ਨੇ ਆਣ ਕੇ ਮੁੜ ਕੇ ਸਾਡੇ ਦੁਆਲੇ ਹੋ ਜਾਣਾ ਵਾ।
ਮੈਨੂੰ ਤੂੰ ਹਾਂ ਦੱਸ ਦੇ ਹਾਂ, ਤੂੰ ਹੀ ਦੱਸ ਦੇ ਕੀ ਕਹਿਣ ਡਈ।
ਮੈਂ ਨੀ ਗਾ ਦੱਸਣਾ, ਠੀਕ ਆ ਨਾ? ਤੂੰ ਆਪੇ ਜਾ ਕੇ ਪੁੱਛ ਲੈ। ਤੁਸੀਂ ਦੋਵਾਂ ਜੀਆਂ ਨੇ ਨਾ ਘਰ ਦਾ ਬੇੜਾ ਗਰਕ ਕਰਕੇ ਸੁੱਟ ਦੇਣਾ ਵਾ, ਠੀਕ ਆ ਨਾ?
ਤੂੰ ਤਾਂ ਬਹੁਤ ਚੰਗੇ ਕੰਮ ਕੀਤੇ ਹਨਾ, ਸਾਰੇ ਪਿੰਡ 'ਚ ਬੇਇੱਜ਼ਤੀ ਕਰਾਈ ਏ ਤੂੰ।
ਆਹ, ਬਹੁਤ ਚੰਗੇ ਕੰਮ ਕੀਤੇ। ਉਹ ਮੈਂ ਤੇ ਅੱਡੇ ਤੇ ਵੀ ਜਾਣਾ ਵਾ, ਸ਼ਹਿਰ ਵੀ ਜਾਣਾ ਵਾ, ਮੈਨੂੰ ਤੇ ਕਿਸੇ ਨੇ ਇੰਨੀ ਗੱਲ ਕਹੀ ਨਹੀਂ ਕਿ ਤੂੰ ਕੁੜੀ ਕੱਢ ਕੇ ਲੈ ਆਇਆ ਵਾ।
ਉਹ ਤੈਨੂੰ ਕਿਹਨੇ ਕਹਿਣਾ ਵਾ?
ਆਹ,
ਡੈਡੀ ਨੂੰ ਪੁੱਛ ਜਾਂ ਮੈਨੂੰ ਪੁੱਛ।
ਉਹ ਚੰਗਾ ਭਰਾ, ਤੂੰ ਜਾ ਕੇ ਤੇ ਉਹਨੂੰ ਪੁੱਛ ਜਿਹੜੀ ਲੁੱਤੀਆਂ ਲਾਉਣ ਡਈ ਆ। ਮਾਰੀ ਜਾਣ ਡਿਆ ਇੱਥੇ ਟੱਲੀ ਤੈਨੂੰ।
ਸ਼ਰਮ ਤੇ ਮਾਸਾ ਆਉਂਦੀ ਤੈਨੂੰ ਹੁਣ।
ਤੈਨੂੰ ਨਹੀਂ ਆਉਂਦੀ ਤੇ ਮੈਨੂੰ ਆਉਂਦੀ ਆ।
ਇਹਨੂੰ ਇਹ ਨਹੀਂ ਪਤਾ ਕਿ ਵੱਡਾ ਭਰਾ ਵਾਂ, ਬੋਲਣਾ ਕਿੱਦਾਂ ਮੈਂ ਇਹਦੇ ਨਾਲ। ਪਤਾ ਨਹੀਂ ਕੀ ਕਹਿਤਾ ਵਾ ਸੰਦੀਪ ਨੇ ਇਹਨਾਂ ਨੂੰ ਹੁਣ। ਸੰਦੀਪ ਹੀ ਚੁੱਭਦੀ ਇਹਨਾਂ ਨੂੰ। ਸੰਦੀਪ, ਮੇਰੀ ਗੱਲ ਸੁਣ, ਕੀ ਸਿਆਪਾ ਪਾਇਆ ਹੁਣ?
ਕਾਹਦਾ ਮੈਂ ਸਿਆਪਾ ਪਾਇਆ?
ਲਵਲੀ ਆ ਕੇ ਮੇਰੇ ਗਲ ਪੈਣ ਡਿਆ ਸੀ।
ਕੀ ਕਹਿੰਦਾ ਸੀ ਤੁਹਾਨੂੰ?
ਕਹਿਣਾ ਉਹਨੇ ਕੀ ਆ, ਕਹਿੰਦਾ ਘਰ ਦੀ ਤੇਰੀ ਨਾ ਮੰਮੀ ਦੇ ਕੰਨ ਭਰੀ ਜਾਂਦੀ ਆ। ਕੀ ਕਿਹਾ ਤੂੰ ਮੰਮੀ ਨੂੰ?
ਤੇ ਤੁਹਾਡੇ ਕੋਲ ਚਾਰ ਸੁਣਾਈਆਂ ਨਾ ਗਈਆਂ, ਤੁਸੀਂ ਮੇਰੇ ਵੱਲ ਨੂੰ ਭੱਜੇ ਆਏ ਆ।
ਘੱਟ ਨਹੀਂ ਆ ਕੀਤੀ ਮੈਂ। ਮੈਨੂੰ ਇਹ ਦੱਸ ਕਿਹਾ ਕੀ ਮੰਮੀ ਨੂੰ ਤੂੰ?
ਕਹਿਣਾ ਮੈਂ ਕੀ ਸੀ, ਜੋ ਤੁਹਾਨੂੰ ਕਿਹਾ ਸੀ ਕਿ ਸਾਂਝੇ ਥਾਂ ਤੋਂ ਨਹੀਂ ਪੈਸੇ ਦੇਣੇ ਮੈਂ।
ਜੇ ਨਹੀਂ ਦੇਣੇ ਕੋਈ ਗੱਲ ਨਹੀਂ, ਜਾ ਕੇ ਮੰਮੀ ਨੂੰ ਕਿਉਂ ਕਹਿਣ ਡਈ ਆ ਤੂੰ?
ਮੈਂ ਮੰਮੀ ਨੂੰ ਵਾਧੂ ਗੱਲ ਕੋਈ ਨਹੀਂ ਕਹੀ, ਬਸ ਇਹੀ ਗੱਲ ਕਹੀ ਆ ਤੇ ਉਹ ਕੰਧਾਂ ਨਾਲ ਲਾ ਕੇ ਸੁਣਨ ਡਈ ਸੀ। ਉਹਨੇ ਇੱਕ ਦੀਆਂ ਚਾਰ ਬਣਾ ਲੀਆਂ।
ਕੌਣ ਸੁਣਦੀ?
ਰੁਪਿੰਦਰ। ਉਹਨੇ ਜਾ ਕੇ ਦੱਸਿਆ ਨਾ ਲਵਲੀ ਨੂੰ, ਹੋਰ ਕਿਹਨੇ ਦੱਸਣਾ ਸੀ?
ਬਸ ਆਹੀ ਕੰਮ ਕਰਦੇ ਰਿਹਾ ਕਰੋ, ਇੱਕ ਨੇ ਗੱਲ ਦੂਜੇ ਨੂੰ ਦੱਸੀ ਗਈ, ਦੂਜੇ ਨੇ ਤੀਜੇ ਨੂੰ।
ਉਹ ਜਿੱਦਾਂ ਬੋਲ ਕੇ ਗਈ ਨਾ, ਸ਼ੁਕਰ ਕਰੋ ਦੋ ਲਾ ਨਹੀਂ ਦਿੱਤੀਆਂ ਉਹਦੇ ਮੈਂ।
ਪਤਾ ਨਹੀਂ ਕੀ ਕੀ ਬਣ ਡਿਆ ਘਰ ਚ ਸੰਦੀਪ।
ਉਹਦਾ ਭਾਵੇਂ ਮੈਂ ਤਰਸ ਖਾ ਕੇ ਦੇ ਦਿੰਦੀ, ਹੁਣ ਤਾਂ ਨਹੀਂ ਮੈਂ ਦੇਣ ਦੇਣੇ।
ਉਹ ਮੈਨੂੰ ਕਹਿਣ ਡਿਆ ਵਾ ਕਿ ਆਪਣੇ ਸਹੁਰੇ ਤੋਂ ਪੈਸੇ ਲੈ ਕੇ ਆਉਣ ਲੱਗਾ ਵਾਂ, ਉਹ ਮੈਨੂੰ ਦੇ ਦੇ। ਮੈਂ ਵਿਆਜੋਂ ਚੁੱਕ ਕੇ ਪੈਸੇ ਤੈਨੂੰ ਲੈ ਕੇ ਦੇ ਦਾਂ।
ਤੇ ਜੇ ਪੈਲੀ ਦੇ ਦਿੰਦੇ ਤੇ ਫਿਰ ਕੀ ਹੋ ਚੱਲਿਆ ਸੀ? ਬਾਅਦ ਛਡਾ ਲੈਂਦੇ।
ਇਹੋ ਤਾਂ ਦੁਖਣ ਡਈ ਆ ਵੀ ਘਰ 'ਚ ਪੈਲੀ ਕੋ ਦੇਣੀ ਆ ਮੈਂ।
ਕੋਈ ਗੱਲ ਨਹੀਂ, ਹੁਣ ਤੇ ਮੈਂ ਚੰਗੀ ਤਰ੍ਹਾਂ ਨਾ ਪੈਸੇ ਦਊਂਗੀ ਇਹਨਾਂ ਨੂੰ। ਜਿੱਦਾਂ ਉਹ ਗੱਲਾਂ ਸੁਣਾ ਕੇ ਗਈ ਨਾ, ਮੈਨੂੰ ਹਜੇ ਤੱਕ ਰੜਕਣ ਡੀਆਂ ਵਾ।
ਮੰਮੀ ਕੀ ਕਹਿੰਦੇ ਆ? ਉਹ ਕਿਹਨਾਂ ਦੀ ਗੱਲ ਕਰਦੇ ਆ?
ਉਹ ਮੰਮੀ ਨੇ ਮੇਰੀ ਗੱਲ ਕਰਨੀ ਆ, ਇਹਨਾਂ ਦੀ ਗੱਲ ਨਹੀਂ ਕਰਨੀ। ਜਿੰਨਾ ਚਿਰ ਮੈਂ ਨਹੀਂ ਨਾ ਹਾਂ ਕਰਦੀ, ਓਨਾ ਚਿਰ ਕਿੱਦਾਂ ਪੈਸੇ ਦੇ ਦੇਣਗੇ?
ਮੰਮੀ ਨੂੰ ਸਿੱਧਾ ਹੀ ਕਹਿ ਦੇਣਾ ਸੀ, ਮੰਮੀ ਪੈਲੀ ਦਵਾ ਦਿਓ ਤੇ ਪੈਸੇ ਦੇ ਦਿੰਨੀ ਆ।
ਕੰਮ ਕਰਨ ਨੂੰ ਤੁਸੀਂ ਤੇ ਪੈਸੇ ਲੈਣ ਨੂੰ ਉਹ। ਸਾਰਾ ਦਿਨ ਤੁਸੀਂ ਮਰਦੇ ਰਹਿੰਦੇ ਪੈਲੀ ਵਿੱਚ। ਜਦੋਂ ਕੰਮ ਹੁੰਦਾ ਵਾ ਉਦੋਂ ਅੰਦਰ ਵੜ ਕੇ ਬਹਿ ਜਾਂਦਾ ਵਾ, ਜਦੋਂ ਕੰਮ ਮੁੱਕ ਜਾਂਦਾ ਵਾ ਉਦੋਂ ਪੈਲੀ 'ਚ ਵੜ ਜਾਂਦਾ ਜਾ ਕੇ। ਉਥੇ ਕੀ ਕੰਮ ਇਹਦਾ?
ਹੁਣ ਹੱਕ ਦੇ ਉਂਝ ਤੋਂ ਡਿਆ ਵਾ ਜਿੱਦਾਂ ਸਾਰਾ ਕੰਮ ਉਹ ਕਰਦਾ ਹੁੰਦਾ।
ਹੁਣ ਇਹਨੂੰ ਮਾਂ ਪਿਓ ਚੇਤੇ ਆਉਣ ਡੇ ਇਹਨਾਂ ਨੂੰ। ਜਿੱਦਣ ਵਿਆਹ ਕਰਾਇਆ ਸੀ ਉਦੋਂ ਤੇ ਮਾਂ ਨੂੰ ਪੁੱਛਿਆ ਨਹੀਂ ਇਹਨਾਂ ਨੇ ਇੱਕ ਵਾਰੀ ਵੀ।
ਜਿੱਦਾਂ ਇਹ ਬੋਲ ਕੇ ਗਿਆ ਵਾ ਨਾ ਸੰਦੀਪ, ਪੈਸੇ ਹੁਣ ਮੈਂ ਵੀ ਨਹੀਂ ਦੇਣ ਦੇਣੇ ਸਾਂਝੇ ਥਾਂ ਚੋਂ।
ਚਾਰ ਸੁਣਾਇਆ ਕਰੋ ਅੱਗਿਓਂ, ਚੁੱਪ ਨਾ ਕੀਤੇ ਰਿਹਾ ਕਰੋ।
ਕੋਈ ਗੱਲ ਨਹੀਂ, ਡੈਡੀ ਮਿਲਦੇ ਆ ਨਾ, ਉਹਨਾਂ ਨਾਲ ਕਰਦਾ ਗੱਲ ਮੈਂ।
ਕਿੱਡੀ ਛੇਤੀ ਭੱਜਾ ਗਿਆ ਇਹਨਾਂ ਵੱਲ। ਕੋਈ ਗੱਲ ਨਹੀਂ, ਜਿੰਨਾ ਚਿਰ ਮੈਂ ਨਾ ਹਾਂ ਕਰੂੰਗੀ ਓਨਾ ਚਿਰ ਕਿੱਦਾਂ ਦੇ ਦੇਣਗੇ ਪੈਸੇ?